ਲਓ ਜੀ, ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਮ ਆਦਮੀ ਪਾਰਟੀ ਦਾ ਨਾਂ ਬੜਾ ਪੁੱਠਾ ਤੇ ਭੈੜਾ ਰੱਖ ਦਿੱਤਾ ਹੈ। ਅੱਜ 10 ਫਰਵਰੀ, ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅਸਲੀ ਸੱਚ। ਪਹਿਲੀ ਵੱਡੀ ਖਬਰ ਹੈ ਕਿ ਅਮਰੀਕਾ ਵੱਲੋਂ 487 ਹੋਰ ਭਾਰਤੀਆਂ ਨੂੰ ਡਿਪੋਰਟ ਕਰਨ ਦੀ ਲਿਸਟ ਭਾਰਤ ਭੇਜ ਦਿੱਤੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਹਾਰ ਤੋਂ ਬਾਅਦ ਕੇਜਰੀਵਾਲ ਨੇ ਪੰਜਾਬ ਦੇ ਸਾਰੇ MLA ਦਿੱਲੀ ਸੱਦ ਲਏ ਨੇ ਔਰ ਉਹਨਾਂ ਦੇ ਨਾਲ ਉੱਥੇ ਸੱਦ ਕੇ ਕੀਤਾ ਕੀ ਜਾਣਾ ਹੈ, ਇਹਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਭਾਰਤ ਦੀ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਅਮਰੀਕਾ ਦੇ ਵੱਲੋਂ 7,25,000 ਜਿਹੜੇ ਗੈਰ ਕਾਨੂੰਨੀ ਭਾਰਤੀ ਨੇ, ਉਹਨਾਂ ਨੂੰ ਡਿਪੋਰਟ ਕਰਨ ਦਾ ਮੁੱਦਾ ਬੜੇ ਜ਼ੋਰ ਨਾਲ ਉਠਾਇਆ ਗਿਆ ਔਰ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਇਸ ਮੁੱਦੇ ਤੇ ਫਸਾ ਲਿਆ ਗਿਆ। ਕਿਹਨੇ ਉਠਾਇਆ ਤੇ ਇਹਦਾ ਕੀ ਜਵਾਬ ਵਿਦੇਸ਼ ਮੰਤਰੀ ਨੇ ਦਿੱਤਾ, ਦਿੰਨੇ ਆ ਅੱਗੇ ਪੂਰੀ ਜਾਣਕਾਰੀ। ਹੁਣ ਸ਼ੁਰੂ ਕਰਦੇ ਹਾਂ ਪਹਿਲੀ ਜਾਣਕਾਰੀ ਤੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਦੇਣ ਤੋਂ ਬਾਅਦ, ਹਰਾਉਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ ਨਾਂ ਪੁੱਠਾ ਰੱਖ ਦਿੱਤਾ ਤੇ ਬੜਾ ਭੈੜਾ ਨਾਂ ਲੈਣਾ ਸ਼ੁਰੂ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਆਮ ਆਦਮੀ ਪਾਰਟੀ ਨੂੰ ਹਰਾਉਣ ਤੋਂ ਬਾਅਦ ਦਿੱਲੀ ਦੇ ਵਿੱਚ ਬੋਲੇ ਨੇ, ਭਾਸ਼ਣ ਦਿੱਤਾ ਹੈ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ, ਜਿਹਨੂੰ ਆਪ ਪਾਰਟੀ ਕਿਹਾ ਜਾਂਦਾ ਹੈ, ਇਸ ਨੂੰ ਆਪਦਾ ਪਾਰਟੀ ਕਹਿਣਾ ਸ਼ੁਰੂ ਕਰ ਦਿੱਤਾ ਹੈ। ਆਪਦਾ ਦਿੱਲੀ ਦੇ ਮਤਲਬ ਜਿਹੜੀ ਹਿੰਦੀ ਹੈ, ਹਿੰਦੀ ਭਾਸ਼ਾ ਦੇ ਵਿੱਚ ਆਪਦਾ ਦਾ ਮਤਲਬ ਹੁੰਦਾ ਹੈ ਸੰਕਟ, ਮੁਸੀਬਤ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਗਾਤਾਰ ਆਮ ਆਦਮੀ ਪਾਰਟੀ ਨੂੰ ਆਪਦਾ, ਆਪਦਾ, ਆਪਦਾ ਕਹਿ ਕੇ ਹੀ ਬੋਲਿਆ ਔਰ ਦਿੱਲੀ ਦੇ ਲੋਕਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਨਾਂ ਆਮ ਆਦਮੀ ਪਾਰਟੀ ਤੋਂ ਹੁਣ ਮੁਸੀਬਤ ਪਾਰਟੀ ਬਣਾ ਕੇ ਪੇਸ਼ ਕੀਤਾ ਹੈ। ਆਮ ਆਦਮੀ ਪਾਰਟੀ ਨੂੰ ਲਾਜ਼ਮੀ ਹੀ ਇਹਦੇ ਨਾਲ ਤਕਲੀਫ ਹੋ ਰਹੀ ਹੋਏਗੀ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਸੁਧਾਰ ਨਾ ਕੀਤੇ ਔਰ ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦੇ ਕੇ ਇੱਥੇ 2022 ਚ ਸਰਕਾਰ ਬਣਾਈ ਸੀ, ਜੇ ਉਹ ਪੂਰੀਆਂ ਨਾ ਕੀਤੀਆਂ ਤਾਂ ਪੰਜਾਬ ਦੇ ਲੋਕ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਪਿੱਛੇ ਹਟ ਸਕਦੇ ਨੇ, ਅੱਕ ਸਕਦੇ ਨੇ। ਔਰ ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਇਹ ਐਲਾਨ ਕੀਤਾ ਹੈ ਕਿ 2027 ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਆਪਣੀ ਸਰਕਾਰ ਬਣਾਵਾਂਗੇ, ਸ਼ਾਇਦ ਬੀਜੇਪੀ ਇੰਜ ਕਰਨ 'ਚ ਕਾਮਯਾਬ ਹੋ ਸਕਦੀ ਹੈ। ਭਾਵੇਂ ਕਿ ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਬੀਜੇਪੀ ਦੀ ਸਰਕਾਰ ਸੰਭਵ ਨਹੀਂ ਹੈ, ਪਰ ਬੀਜੇਪੀ ਇਸ ਉਮੀਦ ਦੇ ਨਾਲ ਬਿਆਨ ਦੇਣ ਲੱਗੀ ਹੈ। ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਤਾਂ ਪੂਰੀ ਤਰ੍ਹਾਂ ਹੀ ਇਹ ਗੱਲ ਬੋਲ ਦਿੱਤੀ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਬੀਜੇਪੀ ਆਪਣਾ ਝੰਡਾ ਗੱਡੇਗੀ ਔਰ ਇੱਥੇ ਸਰਕਾਰ ਬਣਾਵੇਗੀ। ਹੁਣ ਅਗਲੀ ਵੱਡੀ ਖਬਰ ਹੈ, ਕੇਜਰੀਵਾਲ ਨੇ ਕਰਾਰੀ ਹਾਰ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹ ਦਿੱਲੀ ਸੱਦ ਲਏ ਨੇ। ਆਮ ਆਦਮੀ ਪਾਰਟੀ ਦੇ MLA ਪੰਜਾਬ ਵਾਲੇ ਦਿੱਲੀ ਸੱਦੇ ਨੇ ਔਰ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਹੈ, ਉੱਥੇ ਕਪੂਰਥਲਾ ਹਾਊਸ ਦੇ ਵਿੱਚ ਅਰਵਿੰਦ ਕੇਜਰੀਵਾਲ ਮੀਟਿੰਗ ਕਰਨਗੇ ਔਰ ਮੰਥਨ ਕੀਤਾ ਜਾਏਗਾ ਕਿ ਆਖਰ ਦਿੱਲੀ ਦੇ ਵਿੱਚ ਇੰਨੀ ਕਰਾਰੀ ਹਾਰ ਦਾ ਕਾਰਨ ਕੀ ਹੋ ਸਕਦਾ ਹੈ। ਦੇਖੋ ਜੀ, ਜੇਕਰ ਆਪਾਂ ਹਾਰ ਦੇ ਕਾਰਨਾਂ ਦੀ ਗੱਲ ਕਰੀਏ, ਪਹਿਲਾ ਕਾਰਨ ਤਾਂ ਇਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਨੇ ਜੋ ਗਰੰਟੀਆਂ, ਜੋ ਵਾਅਦੇ ਕੀਤੇ, ਦਿੱਲੀ 'ਚ ਤਾਂ ਅਸੀਂ ਨਹੀਂ ਰਹੇ, ਪਰ ਪੰਜਾਬ ਬਾਰੇ ਤਾਂ ਅਸੀਂ ਜਾਣਦੇ ਹਾਂ। ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਸੀ, ਉਹ ਪੂਰੀਆਂ ਨਹੀਂ ਹੋਈਆਂ। ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਔਰਤਾਂ ਨੂੰ 1000 ਰੁਪਈਆ ਮਹੀਨਾ ਦੇਣ ਦੀ ਗੱਲ ਕੀਤੀ ਸੀ, ਕਿਸਾਨਾਂ ਨੂੰ 5 ਮਿੰਟਾਂ 'ਚ MSP guarantee ਦੇਣ ਦੀ ਗੱਲ ਕੀਤੀ ਸੀ, ਮਜ਼ਦੂਰਾਂ ਨੂੰ 10-10 ਮਰਲਿਆਂ ਦੇ ਪਲਾਟ ਦੇਣ ਦੀ ਗੱਲ ਕੀਤੀ ਸੀ, ਜਿਹੜੀ ਬੇਰੁਜ਼ਗਾਰੀ ਬਿਲਕੁਲ ਖਤਮ ਕਰਨ ਦੀ ਗੱਲ ਕੀਤੀ ਸੀ। ਕਿਹਾ ਸੀਗਾ ਕਿ ਪੰਜਾਬ 'ਚੋਂ ਵਿਦੇਸ਼ਾਂ ਵੱਲ ਜਾਣ ਵਾਲੇ ਮੁੰਡੇ ਜਾਣਾ ਬੰਦ ਕਰ ਦੇਣਗੇ ਤੇ ਗਏ ਹੋਏ ਵਾਪਸ ਆ ਕੇ ਇੱਥੇ ਰਿਹਾ ਕਰਨਗੇ। ਪਰ ਅਜਿਹਾ ਕੁਝ ਵੀ ਆਮ ਆਦਮੀ ਪਾਰਟੀ ਕਰਨ 'ਚ ਨਾ ਕਾਮਯਾਬ ਹੋਈ ਹੈ, ਨਾ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਜਾਪਦੀ ਹੈ। ਅਸਲ ਕਾਰਨ ਤਾਂ ਹਾਰ ਦਾ ਇਹੀ ਹੈ। ਪਰ ਦੂਜਾ ਵੱਡਾ ਕਾਰਨ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਏਕਤਾ ਨਾ ਹੋ ਸਕਣਾ। ਭਾਵੇਂ ਇਹਨਾਂ ਨੇ ਇੰਡੀਆ ਗੱਠਜੋੜ ਬਣਾਇਆ ਹੋਇਆ, ਜੇਕਰ ਕਾਂਗਰਸ ਤੇ ਆਮ ਪਾਰਟੀ ਰਲ ਕੇ ਚੋਣਾਂ ਦਿੱਲੀ 'ਚ ਲੜਦੇ ਤਾਂ ਲਾਜ਼ਮੀ ਲਾਜ਼ਮੀ ਸਰਕਾਰ ਬਣ ਜਾਣੀ ਸੀ, ਕਿਉਂਕਿ BJP ਨੂੰ 45% ਵੋਟ ਮਿਲੀ ਹੈ, ਕਾਂਗਰਸ ਨੂੰ 43% ਵੋਟ ਮਿਲੀ ਹੈ, ਸੌਰੀ, ਆਮ ਆਦਮੀ ਪਾਰਟੀ ਨੂੰ 43% ਵੋਟ ਮਿਲੀ ਹੈ ਔਰ ਕਾਂਗਰਸ ਨੂੰ 6% ਵੋਟ ਮਿਲੀ ਹੈ। ਹੁਣ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਵੋਟ ਆਪਾਂ ਦੇਖੀਏ ਤਾਂ BJP ਨਾਲੋਂ ਲਗਭਗ 4% ਦੇ ਨੇੜੇ ਤੇੜੇ ਵੋਟ ਦੋਨਾਂ ਦੀ ਇਕੱਠੀ ਵੱਧ ਜਾਂਦੀ ਹੈ। ਪਰ ਜਦੋਂ ਅਲੱਗ-ਅਲੱਗ ਚੋਣਾਂ ਲੜੀਆਂ ਨੇ ਤਾਂ ਫਿਰ BJP ਘੱਟ ਵੋਟ ਲੈ ਕੇ ਵੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਈ ਹੈ। ਵੱਡੀ ਗਿਣਤੀ ਸੀਟਾਂ ਦੇ ਉੱਪਰ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ 1000, 1200, 800, 500 ਵੋਟਾਂ ਦੇ ਫਰਕ ਨਾਲ ਹਾਰੇ ਨੇ। ਪਰ ਜੇਕਰ ਆਮ ਆਦਮੀ ਪਾਰਟੀ ਵੀ ਆਪਣਾ ਹੰਕਾਰ ਛੱਡ ਦਿੰਦੀ ਔਰ ਕਾਂਗਰਸ ਦੇ ਨਾਲ ਰਲ ਕੇ ਅਲਾਈਅੰਸ ਕਰਕੇ ਚੋਣਾਂ ਲੜਦੀ ਤਾਂ ਲਾਜ਼ਮੀ ਹੀ ਇਸ ਵਾਰ ਵੀ ਇਹਨਾਂ ਦੀ ਸਰਕਾਰ ਬਣ ਸਕਦੀ ਸੀ। ਪਰ ਹੰਕਾਰ ਜਿਹੜਾ ਇਹ ਬੰਦੇ ਨੂੰ ਟਿਕਣ ਨਹੀਂ ਦਿੰਦਾ ਤੇ ਇਹ ਟੁੱਟਦਾ ਵੀ ਬੁਰੀ ਤਰ੍ਹਾਂ। ਤੇ ਕਿਹਾ ਜਾ ਰਿਹਾ ਕਿ ਕੇਜਰੀਵਾਲ ਦਾ ਹੰਕਾਰ ਟੁੱਟਿਆ। ਇਹ ਕਿਹਨੇ ਕਿਹਾ? ਮੈਂ ਨਹੀਂ ਕਹਿੰਦਾ। ਇਹ ਜਿਹੜੀ ਸਵਾਤੀ ਮਾਲੀਵਾਲ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਆਗੂ ਰਹੀ ਹੈ ਤੇ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਵੀ ਬਣਾਇਆ ਹੋਇਆ ਸੀਗਾ, ਸਵਾਤੀ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਦਾ ਹੰਕਾਰ ਟੁੱਟਿਆ। ਸਵਾਤੀ ਦੇ ਨਾਲ ਨਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਕੁਮਾਰ ਵਿਸ਼ਵਾਸ, ਜਿਹੜੇ ਇੱਕ ਕਵੀ ਨੇ, ਉਹਨੇ ਵੀ ਇਹ ਗੱਲ ਕਹੀ ਹੈ ਕਿ ਕੇਜਰੀਵਾਲ ਦਾ ਹੰਕਾਰ ਟੁੱਟਿਆ। ਕਹਿਣ ਦਾ ਭਾਵ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਣ ਵਾਲੇ ਜਾਂ ਆਮ ਆਦਮੀ ਪਾਰਟੀ ਦੁਆਰਾ ਕੱਢੇ ਜਾਣ ਵਾਲੇ ਸਾਰੇ ਹੀ ਵਿਅਕਤੀਆਂ ਨੇ ਇਹ ਗੱਲ ਬੋਲੀ ਹੈ। ਹੁਣ ਅਗਲੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਵੱਡੀ ਖਬਰ ਹੈ ਜੀ, ਅਗਲੀ ਵੱਡੀ ਖਬਰ ਹੈ ਕਿ ਅਮਰੀਕਾ ਵੱਲੋਂ ਜਿਹੜੇ 7,25,000 ਭਾਰਤੀਆਂ ਦੀ ਗੱਲ ਆ ਰਹੀ ਹੈ ਕਿ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦਾ ਮੁੱਦਾ ਮਨੀਸ਼ ਤਿਵਾੜੀ, ਜਿਹੜੇ ਕਾਂਗਰਸ ਦੇ ਐਮਪੀ ਨੇ, ਉਹਨਾਂ ਨੇ ਬੀਤੀ ਸ਼ਾਮ ਪਾਰਲੀਮੈਂਟ 'ਚ ਬੜੇ ਜ਼ੋਰ ਨਾਲ ਉਠਾਇਆ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਅੱਗੇ ਇਹ ਮੁੱਦਾ ਉਠਾਇਆ ਗਿਆ ਔਰ ਇਹ ਪੁੱਛਿਆ ਗਿਆ ਕਿ ਜੇ ਅਮਰੀਕਾ ਇੰਜ ਕਰਦਾ ਤਾਂ ਫਿਰ ਤੁਸੀਂ ਕਿੱਥੇ ਰੱਖੋਗੇ, ਉਹਨਾਂ ਦਾ ਕੀ ਪ੍ਰਬੰਧ ਕਰੋਗੇ, ਉਹਨਾਂ ਨੂੰ ਕੀ ਸਹੂਲਤ ਦਿਓਗੇ? ਹੁਣ ਤੁਸੀਂ ਦੇਖੋ, ਇੱਥੇ ਦੋ ਸਵਾਲ ਨੇ। ਪਹਿਲਾ ਸਵਾਲ ਕਿ ਭਾਰਤ ਦੇ ਵਿੱਚੋਂ ਇੰਨੀ ਵੱਡੀ ਤਾਦਾਦ ਦੇ ਵਿੱਚ ਮੁੰਡੇ ਕੁੜੀਆਂ ਨੂੰ ਬਾਹਰਲੇ ਦੇਸ਼ਾਂ ਵੱਲ ਜਾਣਾ ਕਿਉਂ ਪਿਆ? ਕਿਉਂ? ਕੀ ਇੱਥੇ ਕੋਈ ਸਰਾਪ ਹੋਇਆ ਤੇ ਅਮਰੀਕਾ ਵਰਗੇ ਦੇਸ਼ਾਂ 'ਚ ਕੋਈ ਵਰ ਹੋਇਆ? ਇਹੋ ਜਿਹੀ ਕੋਈ ਗੱਲ ਨਹੀਂ ਹੈ। ਗੱਲ ਸਾਰੀ ਸਿਸਟਮ ਦੀ ਹੈ, ਗੱਲ ਸਾਰੀ ਸਿਆਸਤ ਦੀ ਹੈ। ਜੇਕਰ ਇੱਥੋਂ ਦੀ ਸਿਆਸਤ ਠੀਕ ਹੁੰਦੀ ਤਾਂ ਇੱਥੋਂ ਦਾ ਸਿਸਟਮ ਠੀਕ ਹੋਣਾ ਸੀ, ਤੇ ਜੇਕਰ ਅਮਰੀਕਾ ਦੇ ਵਿੱਚ ਗੰਦੀ ਸਿਆਸਤ ਸ਼ੁਰੂ ਤੋਂ ਹੀ ਹੁੰਦੀ, ਜਿਹੋ ਜਿਹੀ ਇੱਥੇ ਚੱਲਦੀ ਰਹੀ ਆ, ਤਾਂ ਬੇੜਾ ਅਮਰੀਕਾ ਦਾ ਵੀ ਗਰਕ ਹੋਣਾ ਸੀ। ਤਾਂ ਜੇਕਰ ਕੁਝ ਲੋਕ ਜਾਣਕਾਰ ਇਹ ਵੀ ਕਹਿੰਦੇ ਨੇ ਕਿ ਜੇ ਕੁਝ ਟਾਈਮ ਦੇ ਲਈ ਅਮਰੀਕਾ ਦੀ ਬੁੱਧੀ ਵਾਲੇ, ਅਮਰੀਕਾ ਦੀ ਸਮਝ ਵਾਲੇ ਸਿਆਸਤਦਾਨ ਭਾਰਤ 'ਚ ਆ ਕੇ ਕੰਮ ਕਰਨ ਲੱਗ ਪੈਣ ਤੇ ਆਹ ਭਾਰਤ ਵਾਲੇ ਜਿਹੜੇ ਸਾਡੇ ਨੇ, ਇਹ ਅਮਰੀਕਾ 'ਚ ਜਾ ਕੇ ਰਾਜ ਕਰਨ ਲੱਗ ਪੈਣ, ਤਾਂ ਫਿਰ ਲੋਕ ਅਮਰੀਕਾ 'ਚੋਂ ਭੱਜ ਭੱਜ ਕੇ ਭਾਰਤ ਆਉਣਾ ਸ਼ੁਰੂ ਕਰ ਦੇਣਗੇ ਤੇ ਭਾਰਤ ਫਿਰ ਡਿਪੋਰਟ ਕਰਿਆ ਕਰੇਗਾ। ਇਹ ਗੱਲ ਬਿਲਕੁਲ ਠੀਕ ਜਾਪਦੀ ਹੈ, ਕਿਉਂਕਿ ਕੋਈ ਹੋਰ ਕੋਈ ਕਾਰਨ ਨਹੀਂ ਹੈ। ਇਹ ਨਹੀਂ ਹੈ ਕਿ ਅਮਰੀਕਾ ਨੂੰ ਕੋਈ ਵਰ ਹੋਇਆ ਤੇ ਸਾਨੂੰ ਕੋਈ ਸਰਾਪ ਹੋਇਆ। ਗੱਲ ਸਾਰੀ ਰਾਜ ਪ੍ਰਬੰਧ ਦੀ ਹੈ। ਤੇ ਦੂਜਾ ਸਵਾਲ ਇਹ ਹੈ ਕਿ ਅਮਰੀਕਾ ਜੇ ਅੱਜ ਇਹ ਗੱਲ ਕਰ ਰਿਹਾ ਤਾਂ ਭਾਰਤ ਸਰਕਾਰ ਇਹਦੇ ਉੱਪਰ ਸਖਤ ਸਟੈਂਡ ਕਿਉਂ ਨਹੀਂ ਲੈਂਦੀ? ਕੋਲੰਬੀਆ ਨੇ ਇਹਦੇ ਉੱਪਰ ਸਟੈਂਡ ਲਿਆ। ਕੋਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਕਿ ਦੇਖੋ, ਪਹਿਲਾਂ ਤਾਂ ਉਹਨੇ ਇਹ ਐਲਾਨ ਕੀਤਾ ਕਿ ਜਿਹੜੇ ਸਾਡੇ ਉੱਥੇ ਹੈਗੇ ਨੇ, ਤੁਸੀਂ ਇੱਜ਼ਤ ਨਾਲ ਵਾਪਸ ਆਓ, ਤੁਹਾਨੂੰ ਰੁਜ਼ਗਾਰ ਵੀ ਦਿਆਂਗੇ, ਕੰਮ ਚਲਾਉਣ ਦੇ ਲਈ ਤੁਹਾਡੀ ਸਹਾਇਤਾ ਵੀ ਕਰਾਂਗੇ। ਕੋਲੰਬੀਆ ਦੇ ਰਾਸ਼ਟਰਪਤੀ ਦੇ ਬਿਆਨ ਨੇ ਪੂਰੀ ਦੁਨੀਆ ਹਿਲਾਈ। ਔਰ ਕੋਲੰਬੀਆ ਦੇ ਰਾਸ਼ਟਰਪਤੀ ਨੇ ਇਹ ਵੀ ਕਿਹਾ, ਉਹਨੇ ਕਿਹਾ ਕਿ ਅਮਰੀਕਾ ਸਾਡੇ ਮੁੰਡੇ ਕੁੜੀਆਂ ਨੂੰ ਬੰਨ੍ਹ ਬੁੰਨ੍ਹ ਕੇ ਨਾ ਭੇਜੇ, ਅਸੀਂ ਆਪਣਾ ਜਹਾਜ਼ ਭੇਜਾਂਗੇ, ਜਿੰਨੇ ਵੀ ਚਾਹੀਦੇ ਆ ਅਸੀਂ ਆਪੇ ਮੰਗਾਵਾਂਗੇ। ਤਾਂ ਭਾਰਤ ਦੀ ਪਾਰਲੀਮੈਂਟ ਦੇ ਵਿੱਚ 3 ਦਿਨ ਲਗਾਤਾਰ ਕੋਲੰਬੀਆ ਦੇ ਰਾਸ਼ਟਰਪਤੀ ਦੇ ਇਸ ਬਿਆਨ ਦਾ ਮੁੱਦਾ ਛਾਇਆ ਰਿਹਾ। ਪਰ ਨਰਿੰਦਰ ਮੋਦੀ ਜਿਹੜੇ ਕਹਿੰਦੇ ਨੇ my friend Trump, ਉਹਨਾਂ ਤੇ ਵੱਡਾ ਸਵਾਲ ਹੈ ਕਿ ਕੀ ਨਰਿੰਦਰ ਮੋਦੀ ਸਾਹਿਬ ਇਹ ਹਿੰਮਤ ਕਰਨਗੇ ਕਿ ਅਮਰੀਕਾ ਨੂੰ ਇੰਜ ਕਹਿ ਸਕਣ ਵੀ ਭਾਈ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਕਈ ਏਜੰਟਾਂ ਦੇ ਹੱਥੇ ਚੜ੍ਹ ਗਏ, ਔਰ ਉਹ ਵਿਚਾਰੇ ਕਸੂਰਵਾਰ ਨਹੀਂ ਗੇ, ਉਹ ਤਾਂ ਜਾਣਾ ਚਾਹੁੰਦੇ ਸੀ, ਗਲਤ ਏਜੰਟਾਂ ਨੇ ਉਹਨਾਂ ਨੂੰ ਕੁਰਾਹੇ ਪਾਇਆ। ਕੋਈ ਨਾ, ਸਾਨੂੰ ਹਮਦਰਦੀ ਆ, ਅਸੀਂ ਆਪੇ ਲੈ ਕੇ ਆਵਾਂਗੇ। ਕੀ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇਹ ਜੁਰਤ, ਇਹ ਹਿੰਮਤ ਕਰ ਸਕਦੇ ਨੇ? ਇਹ ਵੱਡਾ ਸਵਾਲ ਜਿਹੜਾ ਇਹ ਬਣਿਆ ਹੋਇਆ। ਔਰ ਭਾਰਤ ਦੀ ਪਾਰਲੀਮੈਂਟ ਜਦੋਂ ਕੱਲ੍ਹ ਮਨੀਸ਼ ਤਿਵਾੜੀ ਨੇ ਇਹ ਸਵਾਲ ਪੁੱਛਿਆ ਤਾਂ ਵਿਦੇਸ਼ ਮੰਤਰੀ ਨੇ ਇਹਦੇ ਤੇ ਕੋਈ ਪੁਖਤਾ ਆਨਸਰ ਨਹੀਂ ਦਿੱਤਾ। ਪਹਿਲਾਂ ਵੀ 3 ਦਿਨ ਪਹਿਲਾਂ ਜਦੋਂ ਪੂਰਾ ਦਿਨ ਪਾਰਲੀਮੈਂਟ ਇਸ ਮੁੱਦੇ ਤੇ ਠੱਪ ਰਹੀ ਹੈ, ਕਾਰਵਾਈ ਨਹੀਂ ਚੱਲੀ, ਤਾਂ ਉਸ ਵਕਤ ਵੀ ਜਿਹੜੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ, ਉਹਨਾਂ ਨੇ ਕੋਈ ਪੁਖਤਾ ਜਵਾਬ ਨਹੀਂ ਦਿੱਤਾ। ਕਹਿੰਦੇ ਅਮਰੀਕਾ ਤਾਂ ਐਦਾਂ ਹੀ ਕਰਦਾ, ਪਹਿਲਾਂ ਵੀ ਐਦਾਂ ਹੀ ਕਰਦਾ ਸੀ, ਹੁਣ ਵੀ ਉਹਨੇ ਐਦਾਂ ਹੀ ਕਰਨਾ। ਹੁਣ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਹੋ ਤੇ ਵਿਸ਼ਵ ਗੁਰੂ ਤੁਸੀਂ ਸਵਾਹ ਦੇ ਹੋ, ਤੁਸੀਂ ਤਾਂ ਉਹਨਾਂ ਦੇ ਚੇਲੇ ਵੀ ਹੈ ਨਹੀਂਗੇ। ਇਹ ਇੱਕ ਵੱਡਾ ਸਵਾਲ ਹੈ। ਹੁਣ ਅਮਰੀਕਾ ਦੇ 1 ਡਾਲਰ ਦੇ ਮੁਕਾਬਲੇ ਜੇ ਭਾਰਤ ਦੇ 87 ਰੁਪਏ ਤੇ 17 ਪੈਸੇ ਹਨ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਦੋਸ਼ੀ ਕੌਣ ਹੈ? ਜਦੋਂ ਮਨਮੋਹਨ ਸਿੰਘ ਸਰਕਾਰ ਸੀ ਤਾਂ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ जैसे जैसे भारत की ਕਰੰਸੀ गिर रही है, वैसे वैसे लोगों की नज़रों में ये सरकार गिर रही है। ਤੋ ਅੱਜ ਮੋਦੀ ਸਾਹਿਬ ਨੂੰ ਪੁੱਛਣਾ ਬਣਦਾ ਵੀ ਉਦੋਂ ਤਾਂ ਅਮਰੀਕਾ ਦਾ 1 ਡਾਲਰ ਤੇ ਭਾਰਤ ਦੇ 62 ਰੁਪਏ ਹੁੰਦੇ ਸੀ, ਜਦੋਂ ਤੁਸੀਂ ਕਹਿੰਦੇ ਸੀ ਕਿ ਇੰਨਾ ਵੱਡਾ ਕਹਿਰ, ਇਹ ਸਰਕਾਰ ਦੀ ਗਲਤੀ ਹੈ। ਅੱਜ ਭਾਰਤ ਦਾ 87 ਰੁਪਏ ਤੇ ਅਮਰੀਕਾ ਦਾ 1 ਡਾਲਰ ਹੈ ਔਰ ਅੱਜ ਮੋਦੀ ਸਾਹਿਬ ਦੀ ਬੋਲਤੀ ਕਿਉਂ ਬੰਦ ਹੈ? ਅੱਜ ਪ੍ਰਧਾਨ ਮੰਤਰੀ ਇਹਦੇ ਤੇ ਬੋਲਦੇ ਕਿਉਂ ਨਹੀਂਗੇ? ਅੱਜ ਨਿਰਮਲਾ ਸੀਤਾਰਮਣ ਦੀ ਜਿਹੜੀ ਆਰਥਿਕ ਸਾਇੰਸ ਹੈ, ਜਿਹੜੇ ਉਹਨਾਂ ਦੇ ਇਕਨੋਮੀ ਦੇ ਫਾਰਮੂਲੇ ਨੇ, ਉਹ ਕਿੱਧਰ ਵੜੇ ਹੋਏ ਨੇ? ਔਰ ਦੇਖੋ, ਇੱਧਰ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਹਾਂ, ਇੱਥੇ ਦਿੱਲੀ ਦੀਆਂ ਵੋਟਾਂ ਦਾ ਰਿਜ਼ਲਟ ਜਿਹੜਾ ਉਹ ਵੱਡਾ ਅਸਰ ਪਾ ਰਿਹਾ। ਆਮ ਆਦਮੀ ਪਾਰਟੀ ਨੂੰ ਇੱਥੇ ਹੱਥਾਂ ਪੈਰਾਂ ਦੀ ਤਾਂ ਪਈ ਹੈ, ਪਰ ਫਿਰ ਵੀ ਅਜੇ ਉਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਸ਼ਾਇਦ ਨਹੀਂ ਸੋਚ ਰਹੀ ਜਿਵੇਂ ਸੋਚਣ ਦੀ ਲੋੜ ਹੈ। ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਲ ਆਉਣ ਵਾਲੇ ਟਾਈਮ 'ਚ ਉਹ ਹੋ ਸਕਦਾ ਜਿਹੜਾ ਅਕਾਲੀ ਦਲ ਦਾ ਹੋਇਆ। ਸੁਖਬੀਰ ਬਾਦਲ ਹੋਰੀਂ ਹੁਣ 10-20 ਬੰਦਿਆਂ ਦਾ ਇਕੱਠ ਕਰਨ ਨੂੰ ਤਰਸੀ ਜਾਂਦੇ ਨੇ। ਪਿੱਛੇ ਚਾਰ ਜਿਮਨੀ ਚੋਣਾਂ ਪੰਜਾਬ 'ਚ ਆਈਆਂ, ਇੱਕ ਬੰਦਾ ਨਹੀਂ ਖੜ੍ਹਾ ਕਰਨ ਨੂੰ ਲੱਭਿਆ ਅਕਾਲੀ ਦਲ ਨੂੰ। ਸੁਖਬੀਰ ਬਾਦਲ ਵੀ ਕਿਹਾ ਕਰਦੇ ਸੀ 25 ਸਾਲ ਰਾਜ ਕਰਾਂਗੇ, ਤਾਂ ਇਸੇ ਤਰ੍ਹਾਂ ਭਗਵੰਤ ਮਾਨ ਹੋਰਾਂ ਦਾ ਵੀ ਹੋ ਸਕਦਾ। ਔਰ ਇੱਕ ਨਵੀਂ ਗੱਲ ਹੋਰ ਆਈ ਹੈ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਬੀਜੇਪੀ 'ਚ ਜਾਣਗੇ ਔਰ ਉਹ ਕਹਿੰਦੇ ਰਵਨੀਤ ਬਿੱਟੂ ਵਿਚੋਲਗੀ ਕਰ ਰਿਹਾ ਔਰ ਆਉਣ ਵਾਲੇ ਟਾਈਮ 'ਚ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਚਲਾ ਜਾਣਾ। ਇਹ ਗੱਲਾਂ ਪ੍ਰਤਾਪ ਸਿੰਘ ਬਾਜਵਾ ਨੇ ਕਹੀਆਂ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।